ਦਿਲ ਕਰਦਾ ਸੀ ਕਿ ਜੇ ਮੈਂ ਉਦੋਂ ਉਸ ਵੇਲੇ ਲਿਖਦਾ ਹੁੰਦਾ ਤੇ ਮੇਰਾ ਲਿਖਿਆ ਹੋਇਆ ਉਹ ਗਾਣਾ ਗਾਉਂਦੇ, ਜਿਹੜੇ ਤਰੀਕੇ ਨਾਲ ਉਹ ਸ਼ਬਦ ਬੋਲਦੇ ਸੀ ਚਮਕੀਲਾ ਜਾਂ ਅਮਰਜੋਤ। ਕੋਈ ਗਾਣਾ ਨਹੀਂ ਉਹਨਾਂ ਦਾ ਜਿਹੜਾ ਹਜ਼ਾਰਾਂ ਵਾਰੀ ਨਾ ਸੁਣਿਆ ਹੋਵੇ। Diljit ਹੋਣਾ ਨੇ ਜਿਹੜਾ ਉਹਦੇ 'ਚ ਜਿਵੇਂ ਕੰਮ ਕੀਤਾ ਐਨੇ ਕਮਾਲ ਦਾ, ਮਤਲਬ ਐ ਲੱਗਿਆ ਹੀ ਨਹੀਂ ਵੀ ਅਸੀਂ Diljit ਭਾਜੀ ਨੂੰ ਦੇਖ ਰਹੇ ਹਾਂ, ਐਂ ਲੱਗਦਾ ਦੇਖ ਕੇ ਕਿ ਅਸੀਂ ਚਮਕੀਲੇ ਨੂੰ ਹੀ ਦੇਖ ਰਹੇ ਹਾਂ।
ਲਿਖਣ ਦਾ ਸ਼ੌਂਕ ਤੁਹਾਨੂੰ ਬਚਪਨ ਤੋਂ ਹੀ ਸੀ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਫੈਨ ਤਾਂ ਮੇਰੇ ਹੈ ਹੀ ਨਹੀਂ ਹੈ, ਮੈਂ ਕੋਈ ਐਡਾ ਵੱਡਾ ਕਲਾਕਾਰ ਨਹੀਂ ਕਿ ਮੇਰੇ ਫੈਨਸ ਹੋਣਗੇ। ਮੈਨੂੰ ਫਿਲਮ 'ਚ ਲਿਆ ਕਿ Bunty Bains ਆ, ਚਲੋ ਉਹਨੂੰ ਲੈ ਲੈਂਦੇ ਹਾਂ। ਸੋ ਇਹ Bunty Bains ਕਰਕੇ ਨਹੀਂ ਇਹ ਮੈਨੂੰ ਫਿਲਮ ਮਿਲੀ।
ਕਹਿੰਦੇ ਗੀਤਾਂ 'ਚ ਤਾਂ Bains-Bains ਹੁੰਦੀ ਹੈ, ਹੁਣ ਫਿਲਮਾਂ 'ਚ ਵੀ ਹੋਇਆ ਕਰੇਗੀ। ਸਾਡੇ ਨਾਲ Bunty Bains ਮੌਜੂਦ ਨੇ, ਗੱਲਬਾਤ ਕਰਦੇ ਹਾਂ। ਫਿਲਮ ਆਉਣ ਜਾ ਰਹੀ ਹੈ ਉੱਨੀ ਅਪ੍ਰੈਲ ਨੂੰ ਸ਼ਾਇਰ, ਜਿਸ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਸਾਨੂੰ ਨਜ਼ਰ ਆਉਣਗੇ। ਭਾਈ, ਸਵਾਗਤ ਹੈ pro punjab tv.
ਸ਼ੁਕਰੀਆ ਜੀ, ਮਿਹਰਬਾਨੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ। ਮੈਂ ਸਹੀ ਕਿਹਾ, ਗੀਤਾਂ 'ਚ ਤਾਂ Bains-Bains ਹੁੰਦੀ, ਹੁਣ ਫਿਲਮਾਂ 'ਚ ਹੋਇਆ ਕਰੇਗੀ?
ਇਹ ਪਤਾ ਨਹੀਂ ਫਿਲਮਾਂ 'ਚ ਵੀ ਹੋਊਗੀ ਜਾਂ ਨਹੀਂ, ਪਰ ਇਹ ਫਿਲਮ ਬਹੁਤ ਵਧੀਆ, ਇਹ ਤੁਸੀਂ ਸਾਰੇ ਦੇਖ ਕੇ ਆਇਓ, ਉੱਨੀ ਅਪ੍ਰੈਲ ਨੂੰ ਆਉਣੀ ਹੈ। ਸੋ ਬੜੀ ਖੂਬਸੂਰਤ ਫਿਲਮ ਹੈ। ਨੀਰੂ ਬਾਜਵਾ ਮੈਮ ਹੋਣਾ ਨੇ ਅਤੇ ਸਤਿੰਦਰ ਸਰਤਾਜ ਹੋਣਾ ਨੇ ਕਮਾਲ ਦਾ ਕੰਮ ਕੀਤਾ ਅਤੇ ਬਾਕੀ ਸਾਰਿਆਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਅਤੇ ਤੁਸੀਂ ਇੱਕ ਵਧੀਆ ਐਕਸਪੀਰੀਅੰਸ ਲੈ ਕੇ ਆਓਗੇ ਜਦੋਂ ਥੀਏਟਰ ਤੋਂ ਬਾਹਰ ਆਓਗੇ। ਸਾਰੇ ਜਾਣੇ ਉੱਨੀ ਅਪ੍ਰੈਲ ਨੂੰ ਦੇਖ ਕੇ ਆਇਓ ਫਿਲਮ ਸ਼ਾਇਰ।
ਤੁਹਾਡਾ ਕਿਵੇਂ ਦਾ ਕੰਮ ਹੈ ਫਿਲਮ 'ਚ?
ਮੇਰਾ ਕੰਮ ਬਹੁਤ ਵਧੀਆ। ਸੋ ਕਿਵੇਂ ਦਾ ਇਹ ਤਾਂ ਹੁਣ ਫਿਲਮ ਦੇਖ ਕੇ ਪਤਾ ਲੱਗੂਗਾ।
ਕਿਰਦਾਰ ਕਿਵੇਂ ਦਾ ਫਿਲਮ 'ਚ?
ਕਿਰਦਾਰ ਦਾ ਮੇਰੇ ਦਾ ਨਾਮ ਹੈਗਾ ਜੈਦਾ, ਅਤੇ ਕਿਵੇਂ ਦਾ ਇਹ ਤਾਂ ਮੈਂ ਮਤਲਬ ਮੈਨੂੰ ਵੀ ਨਹੀਂ ਪਤਾ ਕਿ ਕਿਵੇਂ ਦਾ, ਪਰ Bunty Bains ਨਹੀਂ ਹੈਗਾ ਉੱਥੇ, ਤੁਹਾਨੂੰ ਸਕਰੀਨ 'ਤੇ ਦੇਖ ਕੇ ਇਹ ਨਹੀਂ ਲੱਗੂਗਾ ਕਿ ਇਹ ਬੰਟੀ ਹੈ, ਸੋ ਤੁਹਾਨੂੰ ਜੈਦਾ ਹੀ ਦਿਸੂਗਾ।
ਜੀ। ਜੈਦਾ ਦਿਸੇਗਾ।
ਬਿਲਕੁਲ।
ਤਿਆਰੀਆਂ ਕੀ ਕੀਤੀਆਂ ਫਿਰ ਜੈਦੇ ਵਾਸਤੇ?
ਨਹੀਂ, ਇੱਦਾਂ ਦਾ ਅਸਲ 'ਚ ਇੱਦਾਂ ਦਾ ਕੁਛ ਨਹੀਂ ਕਿ ਕੋਈ ਤਿਆਰੀਆਂ ਕੀਤੀਆਂ ਨੇ। ਉਹ ਤੋਂ ਪਹਿਲੇ ਇੱਕ ਐਕਟਿੰਗ ਵਰਕਸ਼ਾਪ ਮੈਂ ਅਟੈਂਡ ਕੀਤੀ ਸੀ, ਜਿਹਦੇ ਕਰਕੇ ਇਹ ਮੈਨੂੰ ਫਿਲਮ ਮਿਲੀ ਆ। ਸੋ ਇੱਦਾਂ ਦਾ ਇਹ ਇਸ ਕਰਕੇ ਨਹੀਂ ਡਾਇਰੈਕਟਰ ਨੇ ਜਾਂ ਪ੍ਰੋਡਿਊਸਰ ਨੇ ਮੈਨੂੰ ਫਿਲਮ 'ਚ ਲਿਆ ਕਿ Bunty Bains ਆ, ਚਲੋ ਉਹਨੂੰ ਲੈ ਲੈਂਦੇ ਹਾਂ। ਸੋ ਇਹ Bunty Bains ਕਰਕੇ ਨਹੀਂ ਇਹ ਮੈਨੂੰ ਫਿਲਮ ਮਿਲੀ। ਉਹ ਐਕਟਿੰਗ ਵਰਕਸ਼ਾਪ 'ਚ ਜਿਹੜਾ ਮੈਂ ਐਕਟ ਕੀਤਾ ਸੀ, ਤਿੰਨ ਕੁ ਦਿਨ ਦੀ ਵਰਕਸ਼ਾਪ ਸੀ ਇੱਥੇ ਚੰਡੀਗੜ੍ਹ ਹੀ ਉਹ। ਸੋ ਉਹਦੇ 'ਚ ਤੀਜੇ ਦਿਨ ਇੱਕ ਐਕਟ ਕੀਤਾ ਸੀ ਤਾਨੀਆ ਹੋਣਾ ਨਾਲ। ਸੋ ਉੱਥੇ ਵਰਕਸ਼ਾਪ 'ਚ ਹੀ ਸੀਗੇ ਸਿਮਰਨ ਚਾਹਲ ਹੋਣੀ, ਇੱਕ ਐਕਟਰੈਸ ਨੇ ਉਹ ਸੀ। ਉਹਨਾਂ ਨੇ ਫਿਲਮ ਦੀ ਟੀਮ ਨੂੰ ਦੱਸਿਆ ਕਿ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲੈਂਦੇ? ਉਹ ਕਹਿੰਦੇ ਆਪਾਂ ਤਾਂ ਮਿਲਦੇ ਜੁਲਦੇ ਰਹਿੰਦੇ ਹਾਂ, ਸੋ ਆਪਾਂ ਨੂੰ ਪਤਾ ਨਹੀਂ ਕਿ ਉਹ ਐਕਟ ਕਰ ਲੈਣਗੇ ਜਾਂ ਉਹਨਾਂ ਨੂੰ ਲਿਆ ਵੀ ਜਾ ਸਕਦਾ। ਉਹ ਕਹਿੰਦੇ ਨਹੀਂ, ਉਹਨਾਂ ਨੇ ਬੜਾ ਸੋਹਣਾ ਪਰਫੋਰਮ ਕੀਤਾ ਅਤੇ ਇੱਦਾਂ ਦਾ ਐਕਟ ਸੀਗਾ, ਸੋ ਉਹਨਾਂ ਨਾਲ ਤੁਸੀਂ ਗੱਲ ਕਰਕੇ ਇਹ ਕਰੈਕਟਰ ਲਈ ਉਹਨਾਂ ਨੂੰ ਲਓ। ਉਹਦੇ ਤੋਂ ਬਾਅਦ ਫਿਰ ਮੈਨੂੰ ਕੰਟੈਕਟ ਕੀਤਾ ਸੰਤੋਸ਼ ਭਾਜੀ ਹੋਣਾ ਨੇ ਅਤੇ ਜਗਦੀਪ ਵੜਿੰਗ ਹੋਣਾ ਨੇ, ਰਾਈਟਰ ਨੇ ਜਿਹੜੇ ਫਿਲਮ ਦੇ।
ਅਤੇ ਫਿਰ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਦਾ ਕਰੈਕਟਰ ਹੈਗਾ, ਤੁਸੀਂ ਕਰ ਲਓਗੇ? ਮੈਂ ਕਿਹਾ ਯਾਰ ਮੈਂ ਬਿਲਕੁਲ ਕਰ ਲੂੰਗਾ। ਉਲਟਾ ਫਿਰ ਮੈਂ ਹੀ ਕਿਹਾ ਉਹਨਾਂ ਨੂੰ, ਮੈਂ ਤੁਸੀਂ ਮੁੱਕਰ ਨਾ ਜਾਇਓ, ਮੇਰੇ ਨਾਲ ਪੇਪਰ ਵਰਕ ਕਰ ਲਓ ਅਤੇ ਮੈਂ ਕਰਨਾ ਚਾਹੁੰਦਾ ਇਹ, ਅਤੇ ਇੱਦਾਂ ਹੀ ਫਿਲਮ ਹੋ ਗਈ।
ਡੈਬਿਊ ਫਿਲਮ ਹੈ ਤੁਹਾਡੀ?
ਬਿਲਕੁਲ, ਪਹਿਲੀ ਫਿਲਮ ਹੈ।
ਕਿਹੜੇ ਕਿਹੜੇ ਕਲਾਕਾਰ ਨੇ ਮੁਬਾਰਕਾਂ ਦੇ ਦਿੱਤੀਆਂ?
ਸਾਰਿਆਂ ਨੇ, ਸਾਰਿਆਂ ਨੇ। ਮੇਰੇ ਲਈ ਤਾਂ ਉਹ ਬੜੀ ਚੰਗੀ ਗੱਲ ਹੈ ਨੀਰੂ ਮੈਮ ਹੋਣਾ ਦੀ। ਕੱਲ੍ਹ ਰੀਲ ਸੀਗੀ ਇੱਕ ਇੰਟਰਵਿਊ ਦੇ ਵਿੱਚ, ਅਤੇ ਉਹਦੇ 'ਚ ਮੇਰੇ ਬਾਰੇ ਉਹਨਾਂ ਨੇ ਬੋਲਿਆ ਹੋਇਆ ਕਿ ਮੈਨੂੰ ਕੰਮ ਵਧੀਆ ਲੱਗਿਆ ਅਤੇ ਐਕਟਿੰਗ ਵਧੀਆ ਲੱਗੀ, ਅਤੇ ਉਹ ਮੈਂ ਬੜੇ ਵਾਰੀ ਸੁਣੀ ਆਪ, ਪੰਦਰਾਂ ਵੀਹ ਵਾਰੀ ਮੈਂ ਰਿਪੀਟ ਕਰ ਕਰਕੇ ਸੁਣੀ,
ਅੱਛਾ, ਪੰਦਰਾਂ ਵੀਹ ਵਾਰੀ।
ਕਿਉਂਕਿ ਵਧੀਆ ਲੱਗਦਾ ਇੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਨੀਰੂ ਨੀਰੂ ਮੈਮ, ਅਤੇ ਜਦੋਂ ਤੁਸੀਂ ਇੰਨੇ ਵੱਡੇ ਐਕਟਰ ਤੋਂ, ਅਤੇ ਜੀ ਆਇਆਂ ਨੂੰ ਫਿਲਮ ਆਉਣ ਤੋਂ ਦੂਜੀ ਤੀਜੀ ਫਿਲਮ ਜੀ ਆਇਆਂ ਨੂੰ ਤੋਂ ਹੀ ਠੀਕ ਫਿਲਮਾਂ ਸ਼ੁਰੂ ਹੋਈਆਂ ਨੇ ਪੰਜਾਬੀ ਦੀਆਂ ਬਣਦੀਆਂ, ਅਤੇ ਉਹ ਤੋਂ ਦੂਜੀ ਤੀਜੀ ਫਿਲਮ ਇਹਨਾਂ ਦੀ ਸੀ ਹਰਭਜਨ ਮਾਨ ਹੋਣਾ ਨਾਲ, ਅਤੇ ਹੁਣ ਵੀ ਇਸ ਵੇਲੇ ਵੀ ਸਿਖਰਾਂ 'ਤੇ ਨੇ ਅਤੇ ਆਪਣੇ ਕਰੀਅਰ 'ਤੇ ਟੋਪ 'ਤੇ ਨੇ, ਅਤੇ ਉਹ ਜਦੋਂ ਤੁਹਾਡੀ ਤਾਰੀਫ ਕਰਦੇ ਨੇ ਤਾਂ ਚੰਗਾ ਹੀ ਲੱਗਦਾ ਸੁਣ ਕੇ।
ਫੇਵਰੇਟ ਕਿਹੜੀ ਹੀਰੋਇਨ ਇੰਡਸਟਰੀ ਦੀ?
ਸਾਰੇ ਹੀ ਵਧੀਆ ਨੇ, ਪਰ ਨੀਰੂ ਬਾਜਵਾ ਹੀ ਹੈਗੇ ਨੇ ਉਹ 'ਤੇ, ਮੇਰੇ ਨਹੀਂ ਸਾਰਿਆਂ ਦੇ ਹੀ ਨੇ।
ਉਹਨਾਂ ਨੇ ਤਾਰੀਫ ਕੀਤੀ ਤਾਂ ਕਰਕੇ ਕਹਿ ਰਹੇ ਹੋ ਜਾਂ ਵਾਕਿਆ 'ਚ?
ਇਸ ਕਰਕੇ ਨਹੀਂ, ਜੇ ਫਿਲਮ ਮੈਂ ਨਾ ਵੀ ਕਰਦਾ ਤਾਂ ਵੀ ਮੇਰੇ ਇਕੱਲੇ ਦੇ ਨਹੀਂ, ਮੈਂ ਪਹਿਲੇ ਵੀ ਕਿਹਾ, ਭਾਵੇਂ ਜਿੰਨੀਆਂ ਐਕਟਰਸ ਹੈਗੀਆਂ ਨੇ ਸਾਡੀ ਇੰਡਸਟਰੀ ਦੀਆਂ ਜਾਂ ਜਿੰਨੇ ਵੀ ਐਕਟਰ ਹੈਗੇ ਨੇ ਜਾਂ ਸਾਡੀ ਇੰਡਸਟਰੀ 'ਚ ਜਿੰਨੇ ਪ੍ਰੋਡਿਊਸਰ, ਡਾਇਰੈਕਟਰ, ਸਿੰਗਰ ਹੈਗੇ ਨੇ, ਤਾਂ ਜਿਹਨੂੰ ਵੀ ਤੁਸੀਂ ਪੁੱਛੋਗੇ ਤਾਂ ਨੀਰੂ ਮੈਮ ਦਾ ਹੀ ਨਾਂ ਲੈਣਗੇ ਸਾਰੇ।
ਗੀਤਕਾਰ ਵਜੋਂ Bunty Bains ਦੀ ਵੱਡੀ ਪਹਿਚਾਣ ਹੈ ਇੰਡਸਟਰੀ ਦੇ ਵਿੱਚ। ਤੁਹਾਡੇ ਗੀਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੂਮ ਪਾਉਂਦੇ ਨੇ। ਤੁਹਾਡੀ ਦਿਲੀ ਇੱਛਾ ਸੀ ਮੈਂ ਅਦਾਕਾਰ ਬਣਨਾ, ਜਿਵੇਂ ਤੁਸੀਂ ਕਿਹਾ ਤਿੰਨ ਦਿਨ ਦੀ ਵਰਕਸ਼ਾਪ ਲਗਾਈ ਮੈਂ?
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਸੀ, ਮੈਨੂੰ ਦਿਲੀ ਇੱਛਾ ਤੇ ਨਹੀਂ ਸੀਗੀ। ਸੋ ਇਹ ਤੇ ਕੁਦਰਤੀ ਸਬੱਬ ਬਣ ਗਿਆ ਸਾਰੀਆਂ ਚੀਜ਼ਾਂ ਦਾ ਕਿ ਵਰਕਸ਼ਾਪ ਲਾ ਲਈ ਕੁਦਰਤੀ, ਉਹ ਵੀ ਮੇਰੇ ਆਰਟਿਸਟ ਨੇ ਉਹਨਾਂ ਨੇ ਲਾਉਣੀ ਸੀਗੀ। ਉਹਨਾਂ ਨੇ ਕਿਹਾ ਕੀ ਹੁੰਦਾ, ਮੈਂ ਮੈਨੂੰ ਪਤਾ ਨਹੀਂ ਵਰਕਸ਼ਾਪ 'ਚ ਕਿੱਦਾਂ ਸਿਖਾਉਂਦੇ ਨੇ। ਕਹਿੰਦੇ ਫਿਰ ਤੁਸੀਂ ਪਹਿਲਾਂ ਤੁਸੀਂ ਅਟੈਂਡ ਕਰ ਲਓ, ਫਿਰ ਸਾਨੂੰ ਦੱਸ ਦਿਓ, ਅਗਲੀ ਵਾਰੀ ਅਸੀਂ ਲਾ ਲਾਂਗੇ। ਤਾਂ ਉਸ ਕਰਕੇ ਮੈਂ ਵਰਕਸ਼ਾਪ ਅਟੈਂਡ ਕਰ ਲਈ, ਉੱਥੇ ਐਕਸਪੀਰੀਅੰਸ ਕਰਕੇ ਵਧੀਆ ਲੱਗਿਆ ਅਤੇ ਉਹਦੇ ਕਰਕੇ ਫਿਲਮ ਮਿਲ ਗਈ।
ਅੱਗੇ ਕਰਨੀਆਂ ਫਿਲਮਾਂ?
ਹੁਣ ਮੈਨੂੰ ਲੱਗਦਾ ਕਿ ਹਾਂ ਕਰ ਸਕਦਾ, ਜੇ ਕੋਈ ਉੱਦਾਂ ਮਤਲਬ ਕਰੈਕਟਰ ਕੋਈ ਇੱਦਾਂ ਦਾ ਹੋਊਗਾ, ਅਤੇ ਮੈਨੂੰ ਵਧੀਆ ਲੱਗਿਆ ਐਕਸਪੀਰੀਅੰਸ ਕਰਕੇ ਇਹ, ਸੋ ਹੋ ਸਕਦੀਆਂ ਨੇ ਹੰਡਰਡ।
ਕਿੱਦਾਂ ਦਾ ਕਿਰਦਾਰ ਕਿੱਦਾਂ ਦਾ ਚਾਹੁੰਦੇ ਹੋ ਜਾਂ ਇੱਦਾਂ ਚਾਹੁੰਦੇ ਹੋ ਜਿਵੇਂ ਇੱਕ ਫੈਨਸ ਦੇ ਅ, ਦਿਲਾਂ ਦੇ ਵਿੱਚ ਇੱਕ ਤਮੰਨਾ ਹੁੰਦੀ ਹੈ ਆਪਣੇ ਫੇਵਰੇਟ ਕਲਾਕਾਰ ਨੂੰ ਲੈ ਕੇ ਕਿ ਵੱਡੇ ਪਰਦੇ ਤੇ ਜੇ ਆਪਣੇ ਫੇਵਰੇਟ ਕਲਾਕਾਰ ਨੂੰ ਦੇਖਣਾ ਤੇ ਕਿਸੇ ਹੀਰੋਇਨ ਦੇ ਆਪੋਜ਼ਿਟ ਦੇਖਣਾ, ਮਤਲਬ ਐਜ਼ ਅ ਹੀਰੋ ਦੇਖਣਾ ਚਾਹੁੰਦੇ ਨੇ। ਤੁਸੀਂ ਚਾਹੁੰਦੇ ਹੋ ਕਿ ਮੈਂ ਵੱਡੇ ਪਰਦੇ 'ਤੇ ਕੰਮ ਕਰਨਾ ਤੇ ਐਜ਼ ਅ ਹੀਰੋ ਹੀ ਕੰਮ ਕਰਾਂ ਜਾਂ ਸਪੋਰਟਿੰਗ ਅਦਾਕਾਰ ਦੇ ਤੌਰ ਤੇ ਵੀ ਕੰਮ ਕਰ ਸਕਦਾ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਫੈਨ ਤਾਂ ਮੇਰੇ ਹੈ ਹੀ ਨਹੀਂ ਹੈ, ਮੈਂ ਕੋਈ ਐਡਾ ਵੱਡਾ ਕਲਾਕਾਰ ਨਹੀਂ ਕਿ ਮੇਰੇ ਫੈਨਸ ਹੋਣਗੇ, ਸੋ ਫੈਨ ਤਾਂ ਮੇਰੇ ਹੈ ਨਹੀਂ। ਹਾਂ, ਇੱਦਾਂ ਦਾ ਕੁਛ ਨਹੀਂ ਹੈ ਕਿ ਹੀਰੋ ਬਣ ਕੇ ਹੀ ਕਰਨਾ ਜਾਂ ਕਿਸੇ ਇੱਦਾਂ ਹੀਰੋਇਨ ਦੇ ਆਪੋਜ਼ਿਟ ਹੀ ਕਰਨਾ, ਇੱਦਾਂ ਦਾ ਬਿਲਕੁਲ ਨਹੀਂ ਹੈ। ਮੈਂ ਤਾਂ ਉੱਦਾਂ ਦੀ ਫਿਲਮ ਵੀ ਕਰ ਲੂੰਗਾ ਜਿਹਦੇ 'ਚ ਮੈਂ ਹੀ ਇਕੱਲਾ ਹੋਵਾਂ, ਹੋਰ ਕੋਈ ਹੋਵੇ ਹੀ ਨਾ। ਸੋ ਮੈਨੂੰ ਐਨ ਬਿਲਕੁਲ ਨਹੀਂ ਲੱਗਦਾ ਕਿ ਕਿਸੇ ਦੇ ਆਪੋਜ਼ਿਟ ਜਾਂ ਇੱਦਾਂ ਹੀ ਕਰਨਾ। ਸੋ ਇਹਦੇ 'ਚ ਵੀ ਜਿਵੇਂ ਕਰੈਕਟਰ ਹੀ ਹੈ, ਕਰੈਕਟਰ ਜਿਹੜਾ ਹੈਗਾ ਜੈਦੇ ਦਾ, ਉਹ ਕਰਕੇ ਚੰਗਾ ਲੱਗਿਆ। ਸੋ ਉਹ ਉਹਦੇ 'ਚ ਜ਼ਿਆਦਾ ਸਵਾਦ ਆਇਆ ਕਰਨ 'ਚ।
ਲਿਖਣ ਦਾ ਸ਼ੌਂਕ ਤੁਹਾਨੂੰ ਬਚਪਨ ਤੋਂ ਹੀ ਸੀ?
ਸਕੂਲ ਟਾਈਮ ਤੋਂ, ਹਾਂਜੀ, ਬਚਪਨ ਤੋਂ ਹੀ।
ਸ਼ਾਇਰ ਕਿਸ ਨੂੰ ਮੰਨਦੇ ਹੋ ਤੁਸੀਂ?
ਸ਼ਾਇਰ ਜਿਹੜਾ ਸ਼ਾਇਰੀ ਕਰਦਾ, ਜਿਹਦੀ ਫੀਲ ਹੁੰਦੀ ਹੈ ਗੱਲ 'ਚ, ਤੁਕ ਤੁਕਬੰਦੀ ਨੂੰ ਅਸੀਂ ਸ਼ਾਇਰੀ ਨਹੀਂ ਕਹਿ ਸਕਦੇ। ਜਿਵੇਂ ਗਾਣਿਆਂ 'ਚ ਤਾਂ ਸਮ ਟਾਈਮ ਅਸੀਂ ਤੁਕਬੰਦੀ ਕਰ ਲੈਂਦੇ ਹਾਂ, ਪਰ ਸ਼ਾਇਰ ਹੁੰਦਾ ਕਿ ਜਿਵੇਂ ਦੇਬੀ ਭਾਜੀ ਨੇ ਇਹ ਇਹ ਫਿਲਮ 'ਚ ਫਿਲਮ 'ਚ ਤਾਂ ਸ਼ਾਇਰ ਨਹੀਂ ਹੈਗੇ ਉਹ, ਅਸਲ ਜ਼ਿੰਦਗੀ 'ਚ ਜਿਵੇਂ ਦੇਬੀ ਭਾਜੀ ਨੇ, ਸੋ ਉਹਨਾਂ ਨੂੰ ਅਸੀਂ ਬਚਪਨ ਤੋਂ ਹੁਣ ਤੱਕ, ਚਮਕੀਲੇ ਦਾ ਗਾਣਾ ਵੀ ਉਹਨਾਂ ਨੇ ਗਾਇਆ ਅਤੇ ਹੁਣ ਸਾਡੇ ਨਾਲ ਸ਼ਾਇਰ 'ਚ ਵੀ ਨੇ। ਸੋ ਉਹਨਾਂ ਦਾ ਵੀ ਇੰਨਾ ਲੰਬਾ ਸਫ਼ਰ ਹੈ ਦੇਬੀ ਭਾਜੀ ਦਾ। ਦੇਬੀ ਭਾਜੀ ਸ਼ਾਇਰ ਨੇ, ਜਿਵੇਂ ਸਰਤਾਜ ਹੋਣੀ ਇੰਨਾ ਸੋਹਣਾ ਲਿਖਦੇ ਨੇ, ਸਰਤਾਜ ਹੋਣੀ ਸ਼ਾਇਰ ਨੇ।
ਤੁਹਾਡਾ ਬੜਾ ਜੀ ਕਰਦਾ ਰਿਹਾ ਕਿ ਮੈਂ ਚਮਕੀਲਾ ਤੇ ਅਮਰਜੋਤ ਹੋਰਾਂ ਦੀ ਜੋ ਕਮਾਲ ਦੇ ਗੀਤ ਹੈਗੇ ਨੇ, ਤੁਹਾਡਾ ਬੜਾ ਦਿਲ ਕਰਦਾ ਕਿ ਮ- ਮੈਂ ਚਾਹੁੰਦਾ ਸੀ ਕਿ ਮੈਂ ਵੀ ਲਿਖਾਂ ਚਮਕੀਲਾ ਤੇ ਅਮਰਜੋਤ ਦੇ ਲਈ।
ਹਾਂ, ਕਿਉਂਕਿ ਮੈਂ ਤਾਂ ਬਹੁਤ ਛੋਟਾ ਸੀਗਾ ਜਦੋਂ ਉਹ ਚਲੇ ਗਏ। ਪਰ ਇਹ ਮੈਂ ਹਾਂ ਇੱਕ ਇੱਕ ਕਿਤੇ ਸ਼ਾਇਦ ਮੈਂ ਸ਼ੇਅਰ ਕੀਤਾ ਸੀਗਾ ਕਿ ਮੇਰਾ ਦਿਲ ਕਰਦਾ ਸੀ ਕਿ ਜੇ ਮੈਂ ਉਦੋਂ ਉਸ ਵੇਲੇ ਲਿਖਦਾ ਹੁੰਦਾ ਤਾਂ ਮੇਰਾ ਲਿਖਿਆ ਹੋਇਆ ਉਹ ਗਾਣਾ ਗਾਉਂਦੇ, ਜਿਹੜੇ ਤਰੀਕੇ ਨਾਲ ਉਹ ਸ਼ਬਦ ਬੋਲਦੇ ਸੀ ਚਮਕੀਲਾ ਜਾਂ ਅਮਰਜੋਤ, ਕਿਉਂਕਿ ਮੈਂ ਕੋਈ ਗਾਣਾ ਨਹੀਂ ਉਹਨਾਂ ਦਾ ਜਿਹੜਾ ਹਜ਼ਾਰਾਂ ਵਾਰੀ ਨਾ ਸੁਣਿਆ ਹੋਵੇ, ਇੱਕ ਇੱਕ ਗਾਣਾ ਉਹਨਾਂ ਦਾ ਸੁਣਿਆ। ਹੁਣੇ ਨੈਟਫਲਿਕਸ 'ਤੇ ਕੱਲ੍ਹ ਚਮਕੀਲਾ ਆਈ ਹੈ ਇਮਤਿਆਜ਼ ਅਲੀ ਹੋਣਾ ਦੀ, Diljit ਹੋਣਾ ਨੇ ਜਿਹੜਾ ਉਹਦੇ 'ਚ ਜਿਵੇਂ ਕੰਮ ਕੀਤਾ ਐਨੇ ਕਮਾਲ ਦਾ, ਮਤਲਬ ਐ ਲੱਗਿਆ ਹੀ ਨਹੀਂ ਵੀ ਅਸੀਂ Diljit ਭਾਜੀ ਨੂੰ ਦੇਖ ਰਹੇ ਹਾਂ, ਐਂ ਲੱਗਦਾ ਦੇਖ ਕੇ ਕਿ ਅਸੀਂ ਚਮਕੀਲੇ ਨੂੰ ਹੀ ਦੇਖ ਰਹੇ ਹਾਂ, ਹੈ ਨਾ। ਸੋ ਇੱਕ ਵਾਰੀ ਮੈਂ ਦੇਖ ਲਈ, ਦੁਬਾਰੇ ਫੇਰ ਦੇਖਣੀ ਆ ਉਹ, ਅਤੇ ਉਹਦੇ ਲਈ ਵੀ ਮੈਂ ਕਹੂੰਗਾ ਸਾਰੇ ਜਾਣੇ ਜ਼ਰੂਰ ਦੇਖਿਓ ਚਮਕੀਲਾ ਨੈਟਫਲਿਕਸ 'ਤੇ, ਅਤੇ ਸਾਡੀ ਫਿਲਮ ਆ ਰਹੀ ਹੈ ਸ਼ਾਇਰ ਉੱਨੀ ਅਪ੍ਰੈਲ ਨੂੰ, ਇਹ ਵੀ ਵੇਖਿਓ।
ਜੀ, ਵੈਸੇ ਕਿ- ਕਿਹੜੇ ਗੀਤ ਪਸੰਦ ਨੇ ਖਾਸ ਤੌਰ ਤੇ ਚਮਕੀਲਾ ਤੇ ਅਮਰਜੋਤ? ਵੈਸੇ ਤੁਸੀਂ ਕਿਹਾ ਕਿ ਸਾਰੇ ਮੈਨੂੰ ਸਾਰੇ ਹੀ ਪਸੰਦ ਹੈਗੇ ਨੇ।
ਸਾਰੇ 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 ਉਹਨਾਂ ਦਾ ਕੋਈ ਸਾਰੇ ਹੀ, ਸਾਰਿਆਂ ਨੂੰ ਹੀ ਸਾਰੇ ਪਸੰਦ ਨੇ। ਸੋ ਇਹ ਕਹਿ ਹੀ ਨਹੀਂ ਸਕਦੇ ਕਿ ਮੈਨੂੰ ਆਹ ਗਾਣਾ ਨਹੀਂ ਪਸੰਦ। ਸਾਰੇ ਗਾਣੇ ਤਾਂ ਹਿੱਟ ਨੇ ਜਿੰਨੇ ਕੁ ਵੀ ਹੈਗੇ ਨੇ। ਇਹ ਵੀ ਨਹੀਂ ਕਿ ਬਹੁਤ ਜ਼ਿਆਦਾ ਗਾਣੇ ਨੇ, ਸੋ ਜਿੰਨੇ ਕੁ ਵੀ ਹੈਗੇ ਨੇ ਸਾਰੇ ਹੀ ਹਿੱਟ ਨੇ। ਉਹਨਾਂ ਦੇ ਗਾਣੇ ਹਿੱਟ ਇਸ ਕਰਕੇ ਨੇ ਕਿ ਸੁਣਦੇ ਸਾਰੇ ਹੀ ਨੇ ਉਹਨਾਂ ਦੇ ਗਾਣਿਆਂ ਨੂੰ।
ਸ਼ੁਕਰੀਆ।
Thank you.
ਸੋ ਇਸੇ ਸਾਡੇ ਨਾਲ Bunty Bains, ਅ, ਜਿਨ੍ਹਾਂ ਦੀ ਫਿਲਮ ਉੱਨੀ ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ ਸ਼ਾਇਰ, ਸਿਨੇਮਾ ਘਰਾਂ ਦੇ ਵਿੱਚ ਤੁਸੀਂ ਜ਼ਰੂਰ ਦੇਖਣ ਜਾਇਓ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.